ਜਗਤਾਰ ਸਿੰਘ ਜੀ।
ਜਗਤਾਰ ਸਿੰਘ ਜੀ, ਕੀ ਲੱਗਦਾ ਜੀ ਤੁਹਾਡੇ?
ਬ੍ਰਦਰ ਆ ਜੀ ਮੇਰੇ।
ਹਾਂਜੀ?
ਬ੍ਰਦਰ ਆ।
ਤੁਹਾਡੇ ਬ੍ਰਦਰ ਹੈ?
ਹਾਂਜੀ।
ਇਹ ਕਿਹੜੇ ਪਿੰਡ ਤੋਂ ਜੀ?
ਉੱਗੋਕੇ ਤੋਂ।
ਇਹ ਐਮਐਲਏ ਦਾ ਉਹ ਕੀ ਲੱਗਦੇ ਨੇ ਤੁਹਾਡੇ?
ਐਮਐਲਏ ਮੇਰਾ ਭਤੀਜਾ ਜੀ।
ਤੇ ਤੁਹਾਡੇ ਭਤੀਜਾ ਦੇ।
ਹਾਂਜੀ।
ਕੀ ਮੈਟਰ ਕੀ ਸੀ ਸਰ? ਕੀ ਕੋਈ ਲੜਾਈ ਝਗੜਾ?
ਨਹੀਂ ਨਹੀਂ, ਕੋਈ ਲੜਾਈ ਝਗੜਾ ਨਹੀਂ, ਅਟੈਕ ਦੀ ਸ਼ਿਕਾਇਤ ਆ ਜੀ।
ਹੈ?
ਅਟੈਕ ਦੀ ਸ਼ਿਕਾਇਤ ਆ।
ਅਟੈਕ ਦੀ ਸ਼ਿਕਾਇਤ ਹੈ। ਕਦੋਂ ਹੋਇਆ ਸੀ ਅਟੈਕ?
ਹਾਂ, ਅਹ ਸਾਢੇ ਕੁ ਦਸ ਵਜੇ ਦੀ ਗੱਲ ਹੈ ਜੀ।
ਸਾਢੇ ਦਸ ਵਜੇ।
ਹਾਂਜੀ।
ਤੇ ਜਿਹੜੇ ਲੋ- ਲੋਕ- ਲੋਕਾਂ ਨੇ ਕਿਹਾ ਵੀ ਲੜਾਈ ਝਗੜਾ ਹੋਇਆ ਕੋਈ ਲ- ਪਿੰਡ ਦੇ ਵਿੱਚ ਕੋਈ ਨਾਲੀ ਦਾ ਰੌਲਾ ਸੀ।
ਕੋਈ ਲੜਾਈ ਝਗੜਾ ਕੁਛ ਨਹੀਂ ਜੀ। ਜਮਾਂ ਉਹ ਬਾਹਰ ਲੋਕਾਂ ਨੇ ਨਾ ਪਾਰਟੀ ਬਾਜੀ ਕਰਕੇ ਜੀ ਗਾਹਾਂ ਦੀ ਗਾਹਾਂ ਉਹ ਕਰੀ ਜਾਂਦੇ ਆ।
ਹਾਂਜੀ, ਫਾੜ ਆਈ ਹੈ।
ਹਾਂ
ਤੇ ਹੁਣ ਤੇ ਕੀ ਮੈਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਦੀ ਜਿਹੜੀ ਇਹ ਫਾੜ ਆਈ ਹੈ?
ਹਾਂ, ਗਲਤ ਹੈ, ਗਲਤ ਫਾੜ ਹੋਣੀ ਮਾੜੀ ਗੱਲ ਹੈ ਜੀ।
ਹੂੰ, ਹੁਣ ਕਿੱਦਾਂ ਦੀ ਤਬੀਅਤ ਆ ਉਹਨਾਂ ਦੀ?
ਠੀਕ ਹੈ ਜੀ, ਪੂਰਾ ਵਧੀਆ।
ਠੀਕ ਹੈ ਜੀ।
ਹਾਂਜੀ ਹਾਂਜੀ, ਆਏ ਵੇ ਜੀ, ਅੰਦਰ ਹੀ ਹੈ ਜੀ, ਅੰਦਰ ਹੀ ਆ।
ਐਮਐਲਏ ਸਾਹਿਬ ਆਏ ਨੇ ਹੁਣ? ਅੱਛਾ, ਹੈ ਅੰਦਰ ਹੀ ਨੇ। ਤੇ ਤੁਹਾਡੇ ਕੀ ਲੱਗਦਾ ਸੀ, ਇਹ ਬ੍ਰਦਰ ਹੈ?
ਹਾਂਜੀ, ਮੇਰਾ ਬ੍ਰਦਰ ਸੀ।
ਅੱਛਾ, ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹਦੇ ਲੋਕਾਂ 'ਚ ਮੀਡੀਆ?
ਮਾੜੀ ਗੱਲ ਆ, ਲੋਕਾਂ ਫਾੜ ਐਵੇਂ ਨਜਾਇਜ਼ ਆਉਂਦੇ ਜਿਹੜੀ ਕਿਸੇ ਦੀ।
ਹੂੰ ਕਿਹੜੇ ਹਸਪੀਟਲ ਦਾ ਐਡਮਿਟ ਕਰਾਇਆ ਹੁਣ ਤੁਸੀਂ?
ਆਹੀ ਆ ਡੀਐਮਸੀ ਜੀ।
ਡੀਐਮਸੀ ਲੁਧਿਆਣਾ।
ਹਾਂਜੀ।
ਠੀਕ ਹੈ। ਭਦੌੜ, ਭਦੌੜ ਤੋਂ ਜੀ?
ਨਹੀਂ, ਉੱਗੋਕੇ ਜੀ, ਹਲਕਾ ਭਦੌੜਾ ਪੈਂਦਾ ਉਹ।
ਉੱਗੋ, ਹਲਕਾ ਭਦੌੜ ਪੈਂਦਾ ਜੀ।
ਹਾਂਜੀ।
ਠੀਕ ਹੈ। ਕਿੰਨੀ ਉਮਰ ਦੀ ਇਹਨਾਂ ਦੇ ਬਾਪੂ ਜੀ ਦੀ?
ਇਹ ਬਾਹਠ ਡੇਢ ਸਾਲ ਦੀ ਉਮਰ ਆ ਜੀ।
ਬਾਹਠ ਤਰੇਹਠ ਸਾਲ ਦੀ। ਕੋਈ ਐਦਾਂ ਦੀ ਗੱਲ ਨਹੀਂ ਹੈ?
ਨਹੀਂ, ਕੋਈ ਗੱਲ ਨਹੀਂ ਜੀ।
ਅਟੈਕ ਹੋਇਆ।
ਹਾਂਜੀ।